ਸਾਡੇ, ਮੈਂ ਤੁਹਾਨੂੰ ਹਨੀ ਦੱਸਣਾ ਚਾਹੁੰਦਾ ਕਿ ਹਜੇ ਵੀ ਜਿਹੜੇ ਮੈਂ ਲਾਅ ਦੀ ਗੱਲ ਕਰ ਰਿਹਾ ਸੀ, 1836 ਜੀਜੀ ਆਰਡਰ ਹੈ ਇੱਕ।
1836 ਦਾ ਜੀਜੀ ਆਰਡਰ ਕਹਿੰਦੇ।
ਗਵਰਨਰ ਜਨਰਲ ਆਰਡਰ ਕਹਿੰਦੇ ਉਹਨੂੰ।
ਠੀਕ ਹੈ।
ਉਹ ਸਾਡੇ ਤੇ ਹਜੇ ਵੀ ਲਾਗੂ ਹੈ।
ਉਹਦੇ 'ਚ ਕੀ ਹੁੰਦਾ?
ਉਹਦੇ 'ਚ 1836 'ਚ ਜੋ ਕਾਨੂੰਨ ਬਣੇ ਸੀ, ਉਹਦੇ 'ਚ ਕਾਫੀ ਆਉਂਦੇ ਨੇ। ਉਹ ਐਕਟ ਬਣਿਆ ਸੀ ਇੱਕ 1836 'ਚ। ਉਹਦੇ ਕਈ ਐਕਟਸ ਹੈਗੇ ਨੇ ਜਿਹੜੇ ਮਤਲਬ ਅਲੱਗ-ਅਲੱਗ ਤਰ੍ਹਾਂ ਦੇ ਨੇ, ਜਿਨ੍ਹਾਂ ਨੂੰ ਅਜੇ ਵੀ ਸਾਡੇ ਲੋਕ ਜਿਹੜੇ ਛਾਉਣੀ ਦੇ ਜਿਹੜੇ ਝੇਲ ਰਹੇ ਆ।
ਅੱਜ ਦੇ ਟਾਈਮ ਤੇ ਉਹਨਾਂ ਨੂੰ ਅਜੀਬ ਜਾਂ ਵੀਅਰਡ ਕਿਹਾ ਜਾ ਸਕਦਾ ਹੈ?
ਕਹਿ ਸਕਦੇ ਹਾਂ ਬਹੁਤ, ਕਿਉਂਕਿ ਇੱਕ 1836 ਤੇ ਅੱਜ 2025 'ਚ ਬੈਠੇ ਹਾਂ ਆਪਾਂ।
ਬਿਲਕੁਲ, ਉਦੋਂ ਸਮਾਂ ਕੁਝ ਹੋਰ ਸੀ। ਉਹਨਾਂ 'ਚ ਕੀ ਕੁਝ ਅਜੀਬ ਹੈ ਜੋ ਦੇਖਦੇ ਆ ਤੁਸੀਂ ਕਹਿੰਦੇ ਵੀ ਅੱਜ ਇਹ ਨਹੀਂ ਹੋਣਾ ਚਾਹੀਦਾ?
ਹਾਂ ਨਾ, ਮੈਂ ਤੁਹਾਨੂੰ ਇੱਕ ਛੋਟਾ ਜਿਹਾ ਉਦਾਹਰਨ ਦਿੰਦਾ, ਉਹਦੇ 'ਚ ਇੱਕ ਹੀ ਦੱਸਦਾ ਤੁਹਾਨੂੰ, ਕਿਉਂਕਿ ਕਾਫੀ ਹੈ, ਬਹੁਤ ਨੇ। ਮੈਂ ਇੱਕ ਦੱਸਦਾ ਕਿ 1836 ਦੇ ਵਿੱਚ 5000 ਦੀ ਸਾਡੀ ਇੱਕ ਰਜਿਸਟਰੀ ਹੁੰਦੀ ਸੀ।
ਠੀਕ ਹੈ।
ਉਹ ਆਪਣਾ 2025 ਦੇ ਵਿੱਚ ਆ ਕੇ ਵੀ ਅੱਜ 5000 ਦੀ ਹੈ। ਤੇ ਅੱਜ ਤਾਂ ਮੇਰੇ ਹਿਸਾਬ ਨਾਲ ਰੇਤਾ ਦੀ ਟਰਾਲੀ ਨਹੀਂ 5000 ਦੀ ਆਉਂਦੀ।
ਨਹੀਂ ਹੁੰਦੀ।
ਤੇ ਇੱਥੇ ਇੱਕ ਰਜਿਸਟਰੀ ਤੇ ਮਤਲਬ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਹਨੀ ਜੀ ਤਿੰਨ ਚਾਰ ਮਿਨਿਸਟਰਸ ਨੂੰ ਮਿਲਿਆ।
ਠੀਕ ਹੈ।
ਅਸੀਂ ਮੈਮੋਰੈਂਡਮਸ ਦਿੱਤੇ ਉਹਨਾਂ ਨੂੰ।
ਠੀਕ ਹੈ।
ਪਰ ਹੱਲ ਨਹੀਂ ਹੋਇਆ।
ਹੱਲ ਨਹੀਂ ਹੋਇਆ।
ਸਾਨੂੰ ਉਮੀਦ ਸੀ ਸੈਂਟਰ ਸਰਕਾਰ ਤੋਂ, ਬੀਜੇਪੀ ਤੋਂ, ਕਿਉਂਕਿ ਸਾਡਾ ਅਲਾਇੰਸ ਰਿਹਾ ਉਸ ਟਾਈਮ।
ਬਿਲਕੁਲ ਬਿਲਕੁਲ।
ਤੇ ਬੜੀ ਵਾਰ ਉਹਨਾਂ ਕੋਲ ਉਦੋਂ ਜਾਂਦੇ ਆਉਂਦੇ ਰਹੇ ਆ। ਮੈਂ ਜੇਟਲੀ ਸਾਹਿਬ ਨੂੰ ਵੀ ਮਿਲਿਆ, ਫਿਰ ਕਸੌਲੀ ਮੈਂ ਸੀਤਾਰਮਨ ਜੀ ਨੂੰ ਮਿਲਿਆ, ਫਿਰ ਮੈਂ ਪਰੀਕਰ ਸਾਹਿਬ ਨੂੰ ਮਿਲਿਆ ਦਿੱਲੀ। ਦਿੱਲੀ ਈਵਨ ਮੈਂ ਇੱਕ ਸਾਡੀ 2015 ਚ 17 ਈਸਟਰਨ ਵੈਸਟਰਨ ਕੰਟੋਨਮੈਂਟਸ ਦੀ ਜਿਹੜੀ ਹੈ ਮੀਟਿੰਗ ਹੋਈ ਸੀ।
ਬਿਲਕੁਲ ਬਿਲਕੁਲ।
ਮੈਂ ਉੱਥੇ ਵੀ ਸਟੇਜ ਤੇ, ਉਦੋਂ ਵਾਈਸ ਪ੍ਰੈਜ਼ੀਡੈਂਟ ਹੁੰਦੇ ਸੀ ਵਾਈ ਕੇ ਨਾਇਡੂ ਜੀ।
ਠੀਕ ਹੈ ਸਰ।
ਮੈਂ ਉਹਨਾਂ ਨੂੰ ਵੀ ਬੇਨਤੀ ਕੀਤੀ ਉਸ ਸਟੇਜ ਤੇ ਕਿ ਸਾਡੀ ਸੁਣਵਾਈ ਹੋਣੀ ਚਾਹੀਦੀ ਹੈ, ਪਰ ਹਜੇ ਤੱਕ ਤਾਂ ਕੋਈ ਨਹੀਂ। ਫਿਰ ਮੈਂ ਰਾਜਨਾਥ ਸਾਹਿਬ ਨੂੰ ਵੀ ਮਿਲਿਆ।
ਠੀਕ ਹੈ।
ਈਵਨ ਰਾਜਨਾਥ ਸਾਹਿਬ ਦਾ ਵੀ ਜਿਹੜਾ ਹਲਕਾ ਹੈ ਲਖਨਊ, ਉਹਦੇ 'ਚ ਵੀ ਲਖਨਊ ਕੰਟੋਨਮੈਂਟ ਆਉਂਦਾ ਇੱਕ। ਪਰ ਫਿਰ ਵੀ ਪਤਾ ਨਹੀਂ ਕੀ ਅਜੇ ਵੀ ਉਹ ਰਕਸ਼ਾ ਮੰਤਰੀ ਉਹੀ ਨੇ, ਪਰ ਹਜੇ ਤੱਕ ਕੋਈ ਸੁਣਵਾਈ ਨਹੀਂ ਹੋ ਰਹੀ ਸਾਡੇ। ਪਤਾ ਨਹੀਂ ਕੰਟੋਨਮੈਂਟ 'ਚ 62 ਕੰਟੋਨਮੈਂਟਸ ਹੈ ਆਲ ਓਵਰ ਇੰਡੀਆ 'ਚ।
ਉੱਪਰ ਜੋ ਹੁਣ ਚੱਲਦਾ ਏ, ਉਹਦੇ ਹਿਸਾਬ ਨਾਲ ਬੜਾ ਕੁਝ ਇੰਡੀਆ 'ਚ ਬਦਲਿਆ ਹੈ, ਮਗਰ ਇਹ ਕਾਨੂੰਨ ਜਿਉਂ ਦੇ ਤਿਉਂ ਹੀ ਹੈ, ਟਸ ਤੋਂ ਮਸ ਨਹੀਂ ਹਿਲੇ। ਇਹਦੇ ਪਿੱਛੇ ਵਜ੍ਹਾ ਕੀ ਹੈ? ਬਿਊਰੋਕ੍ਰੇਸੀ ਜਾਂ ਕੁਛ?
ਕਹਿ ਸਕਦੇ ਹਾਂ ਬਿਊਰੋਕ੍ਰੇਸੀ, ਕਿਉਂਕਿ ਜਦੋਂ ਇਹ ਲਾਅ ਬਣਾਉਂਦੇ ਨਾ, ਐਕਟ ਬਣਾਉਂਦੇ ਆ, ਇਹਨਾਂ ਨੂੰ ਚਾਹੀਦਾ ਸਿਵਲੀਅਨਸ ਨੂੰ ਵੀ ਨਾਲ ਲੈਣਾ ਚਾਹੀਦਾ। ਈਵਨ ਮੈਂ ਇਹ ਦਿੱਲੀ ਵੀ ਗਿਆ ਸੀ ਕਿ ਤੁਸੀਂ ਐਕਟਸ ਬਣਾਉਂਦੇ ਹੋ, ਤੁਸੀਂ ਐਕਟਸ ਸਾਡੇ ਸਿਵਲੀਅਨ ਮੈਂਬਰਸ ਵੀ ਆ, 62 ਕੰਟੋਨਮੈਂਟਸ ਆ ਸਾਡੀ, ਈਵਨ ਵਾਈਸ ਪ੍ਰੈਜ਼ੀਡੈਂਟਸ ਦੀ ਇੱਕ ਉਹ ਕਮੇਟੀ ਵੀ ਬਣੀ ਹੋਈ ਹੈ।
ਠੀਕ ਹੈ। ਹੂੰ ਹੂੰ
ਤੁਸੀਂ ਉਹਦੇ ਚੋਂ ਜਿਹੜੇ ਕਹਿਣਗੇ ਉਹਦੇ ਚੋਂ ਤੁਸੀਂ ਮੈਂਬਰ ਲਵੋ। ਲੋਕਾਂ ਦੇ ਜਦੋਂ ਤੱਕ ਨੁਮਾਇੰਦੇ ਨਹੀਂ ਵਿੱਚ ਹੋਣਗੇ, ਉਦੋਂ ਤੱਕ ਹੱਲ ਨਹੀਂ ਹੋਏਗਾ ਇਸ ਚੀਜ਼ ਦਾ।
ਤੁਸੀਂ ਫਿਰ ਪਹਿਲਾ ਮੈਂਬਰ ਕੈਂਟ ਬੋਰਡ ਬਣਨੇ ਹੋ ਤੇ ਵਾਈਸ ਪ੍ਰੈਜ਼ੀਡੈਂਟ ਫਿਰ ਕਦੋਂ ਬਣਨੇ ਹੋ?
ਮੈਂ ਥੋੜੇ ਟਾਈਮ ਬਾਅਦ ਹੀ ਬਣ ਗਿਆ ਸੀ ਜੀ।
Vice president.
ਹਾਂਜੀ, ਕਿਉਂਕਿ ਮੇਰੇ ਨਾ ਨੋਟੀਫਿਕੇਸ਼ਨ, ਕਿਉਂਕਿ ਬਾਈ ਇਲੈਕਸ਼ਨ ਸੀ, ਨੋਟੀਫਿਕੇਸ਼ਨ ਨੂੰ ਟਾਈਮ ਲੱਗ ਗਿਆ। ਅੱਛਾ। ਨੋਟੀਫਿਕੇਸ਼ਨ ਜਿਵੇਂ ਆਇਆ ਕੋਈ ਉਸ ਟਾਈਮ ਮੇਬੀ ਮੇਰੇ ਹਿਸਾਬ ਨਾਲ 3-4 ਮਹੀਨੇ ਜਾਂ 5 ਮਹੀਨੇ ਲੱਗ ਗਏ ਸੀ। ਉਸ ਤੋਂ ਬਾਅਦ ਹੀ ਮੈਂ ਵਾਈਸ ਪ੍ਰੈਜ਼ੀਡੈਂਟ ਬਣ ਗਿਆ ਸੀ।
ਜੋ ਜਨਤਾ ਦਾ ਚੁਣਿਆ ਹੋਇਆ ਨੁਮਾਇੰਦਾ ਹੁੰਦਾ ਹੈ, ਸਭ ਤੋਂ ਵੱਡਾ ਅਹੁਦਾ ਜੋ ਹੁੰਦਾ ਹੈ, ਵਾਈਸ ਪ੍ਰੈਜ਼ੀਡੈਂਟ ਦਾ ਹੁੰਦਾ ਹੈ।
ਉਹ ਸਿਵਲੀਅਨਸ 'ਚ ਵਾਈਸ ਪ੍ਰੈਜ਼ੀਡੈਂਟ।
ਸਿਵਲੀਅਨ 'ਚ। ਤੇ ਪ੍ਰੈਜ਼ੀਡੈਂਟ ਫਿਰ ਕਿਸ ਨੂੰ ਆਖਦੇ ਨੇ?
ਇਹ ਡਿਪਟੀ ਜੀਓਸੀ ਹੁੰਦੇ ਨੇ।
ਡਿਪਟੀ ਜੀਓਸੀ।
ਹਾਂਜੀ, ਉਹ ਆਪਣਾ ਪ੍ਰੈਜ਼ੀਡੈਂਟ ਕੰਟੋਨਮੈਂਟ ਬੋਰਡ ਹੁੰਦੇ ਆ।
ਠੀਕ ਹੈ, ਪ੍ਰੈਜ਼ੀਡੈਂਟ ਕੰਟੋਨਮੈਂਟ ਬੋਰਡ ਹੁੰਦੇ ਨੇ। ਫਿਰ ਉਸ ਤੋਂ ਬਾਅਦ ਵੀ ਜੋ ਹਾਇਰਾਰਕੀ ਹੈ, ਉਹ ਕਿਸ ਤਰੀਕੇ ਨਾਲ ਕੰਮ ਕਰਦੀ ਹੈ, ਜੋ ਹੁੰਦੀ ਹੈ, ਜੋ ਤੁਹਾਡੇ ਸਿਸਟਮ 'ਚ ਚੱਲਦੀ ਹੈ, ਉਹ ਕਿਸ ਤਰੀਕੇ ਨਾਲ ਕੰਮ ਕਰਦੀ ਹੈ?
ਸਾਡੇ ਨਾ ਅੱਠ ਸਿਵਲੀਅਨ ਮੈਂਬਰਸ ਹੁੰਦੇ ਆ। ਅੱਠ ਹੀ ਸਾਡੇ, ਅੱਠ ਜਾਂ ਨੌ ਆਰਮੀ ਆਫੀਸਰਸ ਹੁੰਦੇ ਆ।
ਠੀਕ ਹੈ।
ਅਲੱਗ-ਅਲੱਗ ਰੈਂਕਸ ਦੇ।
ਠੀਕ ਹੈ।
ਬ੍ਰਿਗੇਡੀਅਰਸ ਵੀ ਹੁੰਦੇ ਆ, ਕਰਨਲਸ ਵੀ ਹੁੰਦੇ ਨੇ। ਜੀ ਈਸਟ ਆ ਜੇ ਜਾਂ ਵੈਸਟ ਆ ਜੇ, ਉਹ ਨੋਮੀਨੇਟਡ ਮੈਂਬਰ ਹੁੰਦਾ, ਕੋਈ ਵੀ ਜੋ ਵੀ ਉਹਨਾਂ ਨੇ ਆਪਦੀ ਟੀਮ 'ਚ ਰੱਖਣਾ ਹੁੰਦਾ, ਉਹ ਹੁੰਦੇ ਨੇ। ਤੇ ਜਿਹੜੇ ਸਾਡੇ ਸੀਓ ਸਾਹਿਬ ਹੁੰਦੇ ਨੇ, ਉਹ ਸਾਡੇ ਆਪਾਂ ਕਹਿ ਦਈਏ ਸੈਕਟਰੀ ਹੁੰਦੇ ਆ, ਉਹਨਾਂ ਨੇ ਬੋਰਡ ਨੂੰ ਮੈਨੇਜ ਕਰਨਾ ਹੁੰਦਾ।
ਠੀਕ ਹੈ।
ਤੇ ਮਤਲਬ ਬੜਾ ਅੱਛਾ ਕੰਬੀਨੇਸ਼ਨ ਹੁੰਦਾ, ਵਧੀਆ ਮਤਲਬ ਮੀਟਿੰਗਸ ਹੁੰਦੀਆਂ ਨੇ। ਸਿਵਲੀਅਨਸ ਨੇ ਹਮੇਸ਼ਾ ਲੋਕਾਂ ਦੀ ਗੱਲ ਕਰਨੀ ਹੁੰਦੀ ਹੈ। ਔਰ ਸਭ ਤੋਂ ਵੱਡੀ ਗੱਲ ਤੁਹਾਨੂੰ ਮੈਂ ਦੱਸਦਾ ਜੀ, ਅਸੀਂ ਚਾਹੇ ਐਮਸੀਜ਼ ਵੱਖ-ਵੱਖ ਪਾਰਟੀਆਂ ਤੋਂ ਆਈਏ, ਪਰ ਜਦੋਂ ਲੋਕਾਂ ਦੀ ਕੋਈ ਗੱਲ ਹੁੰਦੀ ਹੈ, ਉਦੋਂ ਹਮੇਸ਼ਾ ਇੱਕ ਮੰਚ ਤੇ ਲੋਕਾਂ ਦੇ ਖਾਤਰ ਖੜੇ ਹੁੰਦੇ ਆ, ਆਪਦੀ ਪਾਰਟੀਬਾਜ਼ੀ ਬਾਹਰ ਰੱਖ ਕੇ।
ਠੀਕ ਹੈ।
ਇਹ ਸਾਡੀ ਮਤਲਬ ਬੜੀ ਅੱਛੀ ਲੋਕਾਂ ਦੀ, ਸਾਡੇ ਐਮਸੀਜ਼ ਦੀ ਖੂਬੀ ਕਹਿ ਦਈਏ ਜਾਂ ਵਧੀਆ, ਮਤਲਬ ਇੱਕ ਦੂਜੇ ਨਾਲ ਭਾਈਚਾਰਕ ਸਾਂਝ ਬਣਾ ਕੇ ਲੋਕਾਂ ਖਾਤਰ ਹੀ ਇਕੱਠੇ ਹੁੰਦੇ ਆ।
ਜੋ ਆਰਮੀ ਪਰਸਨਸ ਹੁੰਦੇ ਨੇ, ਕਾਫੀ ਡਿਸਿਪਲਿਨ ਹੁੰਦੇ ਨੇ। ਕਈ ਵਾਰ ਕੁਝ ਗੱਲਾਂ ਦੇਖਣਾ ਹੁੰਦਾ, ਸਰਕਾਰਾਂ ਹੀ ਕੰਮ ਕਰਦੀਆਂ, ਕੁਝ ਚੀਜ਼ਾਂ ਨੂੰ ਮੈਨੀਪੂਲੇਟ ਵੀ ਕਰਨਾ ਪੈਂਦਾ, ਮੋਲਡ ਵੀ ਕਰਨਾ ਪੈਂਦਾ ਹੈ। ਉੱਥੇ ਤਾਲਮੇਲ ਬਣਾਉਂਦੇ ਸੀ ਫਿਰ ਆਰਮੀ ਆਫੀਸਰ?
ਹਾਂ, ਤਾਲਮੇਲ ਬਣਦਾ। ਅਫਸਰ ਬਹੁਤ ਅੱਛੇ, ਕਈ ਬਹੁਤ ਵਧੀਆ ਅਫਸਰ ਹੁੰਦੇ ਨੇ। ਜਾਂ ਕੋਈ ਹੋਵੇ ਤੇ ਉਹਨੂੰ ਅਸੀਂ ਮਨਾ ਵੀ ਲਈਦਾ। ਈਵਨ ਅਸੀਂ ਲਾਅ ਤੋੜਦੇ ਨਹੀਂ, ਕਈ ਵਾਰ ਬੈਂਡ ਕਰਨੇ ਹੀ ਪੈ ਜਾਂਦੇ ਨੇ।
ਮਾੜਾ ਮੋਟਾ ਮੈਨੀਪੂਲੇਟ ਕਰਨਾ ਪੈ ਜਾਂਦਾ।
ਬੈਂਡ ਹੁੰਦੇ ਆ ਲਾਅ, ਤੋੜਦੇ ਨਹੀਂ ਅਸੀਂ।
ਠੀਕ, ਠੀਕ। ਇਹ ਤਾਂ ਫਿਰ ਕਹਿ ਲਈਏ ਲੀਡਰ ਤੇ ਹੀ ਸਾਰੀ ਗੱਲ ਬਣਦੀ ਹੈ ਕਿ ਜਨਤਾ ਦੇ ਕੰਮ ਕਿਵੇਂ ਕਰਾਉਣੇ ਆ।
ਕਹਿ ਸਕਦੇ ਹੋ ਤੁਸੀਂ। ਕਿਉਂਕਿ ਨਾ ਕਈ ਵਾਰ ਕੀ ਗੱਲ ਹੈ, ਵੇਖੋ, ਉਹਨਾਂ ਨੂੰ ਵੀ ਇਸ ਚੀਜ਼ ਦਾ ਪਤਾ ਹੈ ਕਿ ਜਿਹੜੇ ਲਾਜ਼ ਨੇ, ਕਿ ਜਿਹੜੇ ਅੱਜ ਐਗਜ਼ਿਸਟ ਕਰ ਰਹੇ ਨੇ, ਉਹ ਅੱਜ ਦੇ ਹਿਸਾਬ ਨਾਲ ਹੋਣੇ ਹੀ ਨਹੀਂ ਚਾਹੀਦੇ।
ਬਿਲਕੁਲ।
ਜੇ ਅੰਗਰੇਜ਼ ਚਲੇ ਗਏ ਨੇ ਤੇ ਫਿਰ ਤਾਂ ਇਹ ਲਾਅ ਵੀ ਨਹੀਂ ਹੋਣੇ ਚਾਹੀਦੇ ਨਾ। ਬਿਲਕੁਲ। ਅੰਗਰੇਜ਼ਾਂ ਦੇ ਬਣਾਏ ਹੋਏ ਲਾਅ ਨੇ। ਇੱਕ ਆਪਾਂ ਕਹਿੰਦੇ ਸਾਨੂੰ ਆਜ਼ਾਦ ਹੋਇਆਂ ਨੂੰ 75-76 ਸਾਲ ਹੋ ਗਏ ਨੇ, ਤੇ ਅੱਜ ਅਸੀਂ ਤਾਂ ਛਾਉਣੀ ਵਾਲੇ ਸਾਰੇ ਹੀ, ਜਿੰਨੇ 62 ਕੰਟੋਨਮੈਂਟ ਆਪਣੇ ਸਿਵਲੀਅਨਸ ਆਉਂਦੇ ਨੇ, ਉਹ ਸਾਰੇ ਹੀ ਝੇਲ ਰਹੇ ਨੇ।
ਜਦੋਂ ਤੁਸੀਂ ਕਾਫੀ ਯੰਗ ਉਮਰ 'ਚ ਸਿਆਸਤ 'ਚ ਚਲੇ ਜਾਂਦੇ ਹੋ, ਇੱਕ ਜਜ਼ਬਾ ਹੁੰਦਾ ਬੱਬੂ ਜੀ ਕਿ ਦੁਨੀਆ ਬਦਲਣ ਦਾ। ਉਦੋਂ ਸੀ ਕਿ ਵੀ ਦੇਖਦੇ ਹਾਂ ਆਪਾਂ ਵੀ ਆਹ ਚੀਜ਼ ਗਲਤ ਹੈ, ਉਹ ਧੀਰੇ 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 ਬੰਦੇ ਦੀ ਐਨਰਜੀ ਡਾਊਨ ਹੁੰਦੀ ਰਹਿੰਦੀ ਹੈ। ਬੰਦਾ ਹੁੰਦਾ ਜਦੋਂ ਜਵਾਨੀ 'ਚ ਹੁੰਦਾ, ਦੁਨੀਆ ਹਿਲਾ ਕੇ ਰੱਖ ਦੇਣੀ ਹੈ। ਕੁਝ ਸੀ ਇਹੋ ਜਿਹਾ ਵੀ ਆਹ ਵੀ ਬਦਲ ਦੇਣਾ, ਉਹ ਵੀ ਬਦਲ ਦੇਣਾ, ਫਿਰ ਸਿਸਟਮ ਹੌਲੀ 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 ਤੁਹਾਨੂੰ ਮੋਲਡ ਕਰਦਾ?
ਹਨੀ ਜੀ, ਕੰਮ ਬਹੁਤ, ਡਿਵੈਲਪਮੈਂਟ ਬਹੁਤ ਕਰਾਈ ਉਸ ਟਾਈਮ ਆਪਦੇ ਟਾਈਮ। ਮੇਰੀ 7 ਨੰਬਰ ਵਾਰਡ, ਮੈਂ ਤੁਹਾਨੂੰ ਦੱਸਦਾ, ਜਦ ਬਾਰਿਸ਼ ਪੈ, ਕਈ ਏਰੀਏ ਪਾਕਟਸ ਹੈ, ਮਤਲਬ ਇੱਕ ਜਗ੍ਹਾ ਵਾਰਡ ਨਹੀਂ ਹੈ, ਉਹ ਖਿਲਰੀ ਹੋਈ ਵਾਰਡ ਹੈ।
ਵਾਰਡ ਖਿਲਰੀ ਹੋਈ ਹੈ।
ਔਰ ਉਹ ਵਾਰਡ ਦੇ ਵਿੱਚ MES quarters ਵੀ ਨੇ।
ਠੀਕ ਹੈ।
ਤੇ ਜਿਹੜੇ MES ਦੇ ਕੁਆਟਰਸ ਹੁੰਦੇ ਜਾਂ ਕੁਝ ਉਹਨਾਂ ਦੀ ਕੋਈ ਦਿੱਕਤ ਹੁੰਦੀ ਸੀ, ਮੈਂ MES ਚੋਂ ਕਰਵਾ ਲਈਦਾ ਸੀ।
ਠੀਕ ਹੈ।
ਤੁਸੀਂ ਜਿਹੜਾ ਜਜ਼ਬੇ ਦੀ ਗੱਲ ਕਰ ਰਹੇ, ਮੈਂ ਉੱਥੇ ਵੀ ਆਫੀਸਰ ਨਾਲ, ਜੀਜ਼ ਨਾਲ ਮਿਲ ਕੇ ਉਹਨਾਂ ਨੂੰ ਟੈਂਡਰ ਬਣਵਾ ਲਈਦਾ ਸੀ ਜਾਂ ਕੁਝ ਕਰਕੇ ਕਿ ਉਹਨਾਂ ਦੇ ਆਹ ਦਿੱਕਤਾਂ ਨੇ ਜੀ, ਆਹ ਕਰਕੇ, ਕਿਉਂਕਿ ਉਹਨਾਂ ਦਾ ਟੈਂਡਰ ਸਿਸਟਮ ਚੱਲਦਾ ਹੈ।
ਕੰਪੈਲ ਕਰ ਲੈਂਦੇ ਸੀ।
ਹਾਂ, ਉਹਨਾਂ ਨੂੰ ਮਨਾ ਲਈਦਾ ਸੀ ਕਿ ਆਹ ਜੈਨੂਅਨ ਦਿੱਕਤ ਨੇ ਜਿਹੜੀਆਂ ਇਹ ਮੰਨਦੀ। ਤੇ ਮੈਂ ਤੁਹਾਨੂੰ ਕੁਝ ਸਾਡੇ ਪਾਕਟਸ ਇਹੋ ਜਿਹੀਆਂ ਸੀ ਜਿੱਥੇ ਬਾਰਿਸ਼ ਪੈ ਜਾਏ ਤਾਂ ਬੱਚੇ ਸਕੂਲ ਨਹੀਂ ਜਾ ਸਕਦੇ ਤੇ ਲੋਕ ਕੰਮ ਨਹੀਂ ਜਾ ਸਕਦੇ। ਅੱਛਾ। ਮੈਂ ਉੱਥੇ ਫਿਰ locking tiles, water supply, street lights, ਇਹੋ ਜਿਹੇ ਬਹੁਤ ਕੰਮ ਕੀਤੇ ਆ। ਉਸ ਟਾਈਮ ਮੇਰੀ ਵਾਰਡ ਨੰਬਰ 7 ਹੁੰਦੀ ਸੀ ਔਰ ਮੇਰਾ ਸਿਆਸੀ ਕੈਰੀਅਰ ਵੀ ਉੱਥੋਂ ਹੀ ਸਟਾਰਟ ਹੋਇਆ।
ਠੀਕ ਹੈ। ਤੇ ਕਾਲਜ ਟਾਈਮ ਜਦੋਂ ਕੁਝ ਰਹੇ ਤੇ ਕੁਝ ਕਾਲਜ ਦੀਆਂ ਵੀ ਗੱਲਾਂ ਸਾਂਝੀਆਂ ਕਰੋ ਕਿ ਵੀ ਸਿਆਸਤ ਹੀ ਨਾ ਚੱਲੀ ਜਾਏ, ਉਦੋਂ ਦਾ ਕੋਈ ਖਾਸ ਪਲ ਯਾਦ ਹੋਵੇ।
ਕਾਲਜ 'ਚ ਸਾਡਾ ਫਰੈਂਡ ਸਰਕਲ ਬਹੁਤ ਵਧੀਆ ਸੀ।
ਠੀਕ ਹੈ।
ਅਲੱਗ-ਅਲੱਗ ਪਿੰਡਾਂ ਤੋਂ ਦੋਸਤ ਸੀ ਸਾਰੇ।
ਠੀਕ ਹੈ।
ਔਰ ਮੈਂ ਹਨੀ ਜੀ ਤੁਹਾਨੂੰ ਦੱਸਾਂ, ਜਦੋਂ ਮੇਰਾ ਫਸਟ ਇਲੈਕਸ਼ਨ ਆਇਆ, ਮੇਰੇ ਜਿੰਨੇ ਯਾਰ ਦੋਸਤ ਸੀ ਕਾਲਜ ਦੇ, ਓਕੇ, ਉਹ ਮੇਰੇ ਨਾਲ ਸਾਰੇ ਦਿਨ ਦਿਨ ਰਾਤ ਰਾਤ ਕੰਪੇਨਿੰਗ ਕਰਦੇ ਹੁੰਦੇ ਸੀ ਉਹ।
ਉਹ ਅਲੱਗ ਹੀ
ਅਲੱਗ ਹੀ ਮਤਲਬ ਔਰਾ ਸੀ ਉਹ ਕਿ ਯਾਰ ਦੋਸਤ ਜਿਵੇਂ ਕਹਿੰਦਾ ਨਾ, ਕਰ ਦੇਖਦੇ ਹੁੰਦੇ ਆਪਾਂ ਸੌਂਗਸ 'ਚ ਵੇਖਦੇ, ਫਿਲਮਾਂ 'ਚ ਵੇਖਦੇ ਉਹ ਐਂ ਸਾਡੇ ਮਤਲਬ ਦੋਸਤ ਬਹੁਤ ਸੀ ਤੇ ਦੋਸਤਾਂ ਨਾਲ ਤਕਰੀਬਨ ਇਲੈਕਸ਼ਨ, ਮਤਲਬ ਜਿਵੇਂ ਪਾਕਟ ਵਾਈਜ਼ ਦੱਸਿਆ, ਹਰ ਨੇ ਆਪਦੀ ਆਪਦੀ ਡਿਊਟੀਆਂ ਸੰਭਾਲੀਆਂ ਸੀ ਉਦੋਂ।
ਹਾਂ, ਹਾਂ, ਹਾਂ। ਬਿਲਕੁਲ, ਬਿਲਕੁਲ। ਫਿਲਮੀ ਸੀਨ ਜਿਹਾ ਹੀ ਬਣ ਗਿਆ। ਤੇ ਸਟ੍ਰੈਸ ਜਿਹੀ ਫੀਲ ਹੀ ਨਹੀਂ ਹੁੰਦੀ ਹੋਈ।
ਫੀਲ ਨਹੀਂ ਹੋਈ ਸੀ ਕਦੇ, ਉਹਨਾਂ ਨਾ ਮਹਿਸੂਸ ਹੋਣ ਦਿੱਤਾ ਸੀ ਉਹਨਾਂ ਨੇ।
ਰਲ ਕੇ ਹੀ ਸਾਰਾ ਕੁਝ ਵੀ ਅੱਗੇ ਤੁਰ ਜਾਣਾ। ਫਾਦਰ ਦਾ ਵੀ ਥੋੜ੍ਹਾ ਜਿਹਾ ਰੁਤਬਾ ਸੀ, ਉਹਦੇ ਕਰਕੇ ਵੀ ਕੁਝ ਫਾਇਦਾ ਹੋਇਆ?
ਹਾਂ, ਫਾਇਦਾ ਹੋਇਆ।
ਪੁਸ਼
ਕਿਉਂਕਿ ਮੇਰੇ ਫਾਦਰ ਸਾਹਿਬ ਨੇ ਕੰਮ ਬਹੁਤ, ਕਿਉਂਕਿ 85 ਤੋਂ ਲਗਾਤਾਰ ਬਣਦੇ ਆਏ ਸੀ MC, vice president, ਤੇ ਉਹਨਾਂ ਦੀ ਪਹਿਲਾਂ ਹੀ ਡਿਵੈਲਪਮੈਂਟ ਬਹੁਤ ਹੋਈ ਹੋਈ ਸੀ, ਲੋਕਾਂ ਦੀ ਬਹੁਤ ਕੰਮ ਕੀਤੇ ਹੋਏ ਸੀ ਉਹਨਾਂ ਨੇ।
ਬਿਲਕੁਲ, ਬਿਲਕੁਲ।
ਉਸ ਦਾ ਫਾਇਦਾ ਮਿਲਿਆ ਹੀ ਮਿਲਿਆ ਸੀ।
ਠੀਕ ਹੈ। ਬੱਬੂ ਜੀ, ਇੱਕ ਬੜਾ ਹੀ ਜੋ ਦੇਖ ਰਹੇ ਹਾਂ ਅਸੀਂ ਹੁਣ ਕੈਂਟ ਬੋਰਡ ਦੇ ਇਲੈਕਸ਼ਨ ਕਾਫੀ ਚਿਰ ਤੋਂ ਪੈਂਡਿੰਗ ਨੇ, ਉਹਦੇ ਲਈ ਕੁਝ ਲੋਕਾਂ ਨੂੰ ਟੈਕਸਸ ਵੀ ਹੈਵੀ ਹੈਵੀ ਫੇਸ ਕਰਨੇ ਪੈ ਰਹੇ ਨੇ, ਉਹਦੇ ਦੇ ਵੱਲ ਕੁਝ ਧਿਆਨ ਜਾ ਰਿਹਾ ਹੈ ਜੋ ਇਲੈਕਟਡ ਮੈਂਬਰ ਸੀ ਪਹਿਲਾਂ?
ਟੈਕਸਿਸ ਦੀ ਤੁਸੀਂ ਗੱਲ ਕੀਤੀ ਹੈ, ਵਾਕਈ ਨੋ ਡਾਊਟ ਬਹੁਤ ਜ਼ਿਆਦਾ ਵਧਾਏ ਹੈ।
ਠੀਕ ਹੈ।
ਉਹਦਾ ਕਹਿ ਲਈਏ ਕਿ ਪੰਜਾਬੀ 'ਚ ਅੱਗੇ ਆਪਾਂ ਕਹੀਏ ਤਾਂ ਧੱਕਾ ਹੀ ਕੀਤਾ।
ਠੀਕ ਹੈ।
ਕੈਂਟ ਬੋਰਡ ਨੇ, ਓਕੇ, ਲੋਕਾਂ ਨਾਲ। ਕਈ ਇਹੋ ਜਿਹੇ ਸੀ ਗਰੀਬ ਪਰਿਵਾਰਾਂ ਦੇ ਵੀ ਇੰਨੇ ਇੰਨੇ ਟੈਕਸ ਵਧਾ ਤੇ ਕਿ ਸੋ ਨਹੀਂ ਤਾਂ ਕਦੀ ਵੀ ਅੱਜ ਤੱਕ ਮੇਰੇ ਟਾਈਮ ਦੋ ਵਾਰ ਅਸੈਸਮੈਂਟ ਹੋਈ ਹੈ, ਕਦੀ ਅਸੀਂ ਮਹਿਸੂਸ ਹੀ ਨਹੀਂ ਹੋਣ ਦਿੱਤਾ ਲੋਕਾਂ ਨੂੰ।
ਕਾਫੀ ਨੋਮੀਨਲ ਜਿਹੇ ਵਧੇ ਸੀ।
ਸਾਰੇ ਮੇਰੇ ਹਿਸਾਬ ਨਾਲ ਸਾਲ ਦੇ 10% ਮਸਾਂ।
ਇਸ ਇੰਨਾ ਕੁ ਹੁੰਦਾ ਸੀ।
ਹੁਣ ਕਿੰਨੇ ਤੁਸੀਂ ਜੇ ਦੇਖਿਆ?
ਐਤਕੀਂ ਤਾਂ ਬਹੁਤ ਕਈ ਗੁਣਾ ਹੀ ਹੋ ਗਏ ਜੀ।
ਜਿਵੇਂ ਮੰਨ ਲਓ ਕੋਈ ਐਗਜ਼ਾਮਪਲ, ਪਹਿਲਾਂ ਕਿੰਨਾ ਸੀ ਤੇ ਹੁਣ ਕਿੰਨਾ ਹੋ ਗਿਆ? ਕੋਈ 100%, 50,
ਜੋ ਕਿਸੇ ਦਾ 100 ਸੀ, ਕੋਈ 1000, 1500 ਹੋ ਗਿਆ, 2000 ਹੋ ਗਿਆ, ਐਂ ਹੋਈ ਜਾਂਦਾ।
ਇੰਨੇ ਪਰਸੈਂਟ ਇਨਕਰੀਜ਼ ਹੁੰਦੇ ਪਏ ਨੇ।
ਹਾਂ,
ਤੇ ਇਹਦੇ ਲਈ ਕੁਛ ਵੀ ਲੋਕਾਂ ਦੇ ਤੁਸੀਂ ਨੁਮਾਇੰਦੇ ਰਹੇ ਹੋ।
ਅਸੀਂ ਬਹੁਤ ਮਿਲੇ ਹਾਂ ਅਫਸਰਾਂ ਨੂੰ, ਮਿਲ ਕੇ ਐਪਲੀਕੇਸ਼ਨਸ ਵੀ ਦਿੱਤੀਆਂ, ਕਈ ਸੁਣਵਾਈ ਹੋਏ, ਕਈ ਸਹੀ ਵੀ ਹੋ ਗਏ। ਪਰ ਵੇਖੋ, ਜਿਹੜਾ ਆ ਗਿਆ ਉਹਦੀ ਸੁਣਵਾਈ ਹੋ ਗਈ, ਜਿਹੜਾ ਨਹੀਂ ਆਇਆ ਉਹ ਵਿਚਾਰਾ, ਕਿਉਂਕਿ ਘਰ ਕੰਮਕਾਰ ਵਾਲੇ ਕਈ ਵਾਰ ਨਹੀਂ ਧਿਆਨ 'ਚ ਰਹਿੰਦਾ, ਟਾਈਮ ਪੀਰੀਅਡ ਸ਼ਾਰਟ ਜਿਹਾ ਹੁੰਦਾ, 10-15 ਦਿਨ ਦਾ ਟਾਈਮ ਹੁੰਦਾ, ਤੇ ਉਹ ਨਹੀਂ ਧਿਆਨ ਦਿੱਤੇ ਗਏ। ਤੇ ਉਹ ਜਿਵੇਂ ਅਸੀਂ ਕੀ ਕਰਦੇ ਹੁੰਦੇ ਸੀ, ਅਸੀਂ ਸਾਰਾ ਕੈਂਟ ਹੀ ਲੈ ਲੈਂਦੇ ਹੁੰਦੇ ਸੀ, ਅਸੀਂ ਮਹਿਸੂਸ ਨਹੀਂ ਹੋਣ ਦਿੰਦੇ ਸੀ ਕਦੀ ਵੀ, ਤੇ ਨਾ ਸਾਡੇ ਵੱਲ ਕਦੀ ਕੋਈ ਰੌਲਾ ਪਿਆ ਇਸ ਹਾਊਸ ਟੈਕਸ ਦਾ।
ਠੀਕ ਹੈ ਜੀ। ਹੂੰ ਹੂੰ ਬਿਲਕੁਲ ਬਿਲਕੁਲ। ਨਹੀਂ ਤੇ ਜੇ ਆਪਾਂ ਦੇਖੀਏ ਕਿ ਅਪੀਲ ਕਰਨ ਦਾ 10 15 ਦਿਨ ਹੁੰਦੇ ਨੇ, ਜੇ ਕੋਈ ਇੰਡੀਵਿਜੂਅਲ ਦੀ ਤੁਹਾਡੇ ਕੋਲ ਗੱਲ ਆ ਗਈ ਤੇ ਉਹ ਰੱਖੀ ਗਈ, ਨਹੀਂ ਤਾਂ ਅਦਰਵਾਈਜ਼ ਰਹਿ ਗਈ।
ਹਾਂਜੀ, ਉਹ ਜਿੱਦਾਂ ਨਾਲ ਜਾ ਕੇ ਕਰਾਤਾ, ਕਿਉਂਕਿ ਵੇਖੋ ਸੱਜਣਤਾਈ ਚਲੋ ਹੈਗੀ ਆ ਮੁਲਾਜ਼ਮਾਂ ਨਾਲ, ਕਈ ਵਾਰ ਕਹਿ ਕੇ ਯਾਰ ਗਰੀਬ ਬੰਦਾ ਤੇ ਨੁਕਸਾਨ ਨਾ ਕਰੋ, ਇੰਨਾ ਨਹੀਂ, ਠੀਕ ਹੈ, 10% ਤਾਂ ਜਾਇਜ਼ ਹੈ।
ਕੋਈ ਪੈਰਾਮੀਟਰਸ ਨਹੀਂ ਨੇ, ਇੱਕਦਮ ਇੰਨਾ ਹਾਈਕ ਤੇ ਲੈ ਕੇ ਜਾ ਰਹੇ ਨੇ।
ਅਸਲ ਨਾਲ ਹੀ ਜਦੋਂ ਕੰਟੋਨਮੈਂਟ ਬੋਰਡ ਹੈਗਾ ਤੇ ਉਹਦੇ ਇਲੈਕਟਿਡ ਮੈਂਬਰਸ ਵੀ ਹੋਣੇ ਚਾਹੀਦੇ ਆ। ਲੋਕਾਂ ਦਾ ਅੱਜ ਨੁਮਾਇੰਦਾ ਉੱਥੇ ਕੋਈ ਨਹੀਂ ਹੈਗਾ, ਕੋਈ ਗੱਲ ਰੱਖਣ ਵਾਲਾ ਨਹੀਂ ਹੈਗਾ।
ਇੱਕ ਵਾਰ ਮੈਂ ਉਦੋਂ ਛੋਟਾ ਸੀ, ਉਦੋਂ ਵੀ ਇਲੈਕਸ਼ਨ ਕਾਫੀ ਚਿਰ ਪੈਂਡਿੰਗ ਚਲੇ ਗਏ ਸੀ।
ਹਾਂ, ਉਸ ਤੋਂ ਬਾਅਦ ਉਦੋਂ ਲਾਅ ਦਾ ਚੇਂਜ ਕਹਿ ਰਹੇ ਸੀ, ਐਕਟ ਬਣਨਾ ਸੀ, ਐਕਟ ਬਣਿਆ ਤੇ ਕਾਫੀ ਲੰਬਾ ਸਮਾਂ ਚੱਲੇ।
ਉਹ ਐਕਟ ਬਣਿਆ ਸੀ,
ਹਾਂ, ਐਕਟ ਚੇਂਜ ਹੋਇਆ ਜੀ 2006 ਚ ਦੁਬਾਰਾ ਆਇਆ ਸੀ। ਕੁਛ
ਉਹਦੇ ਚ ਮੇਜਰ ਡਿਫਰੈਂਸ ਹੋਏ ਕੁਛ?
ਕੁਛ ਜ਼ਿਆਦਾ ਨਹੀਂ ਹੋਏ ਉਦੋਂ, ਲੋਕਾਂ ਦੀ ਨਹੀਂ, ਮੈਂ ਤੁਹਾਨੂੰ ਦੱਸਾਂ ਹੀ ਨਾ, ਅਫਸਰਾਂ ਨੇ ਆਪ ਹੀ ਬੈਠ ਕੇ ਬਣਾ ਕੇ ਚਾਰ ਦੀਵਾਰੀ ਦੇ ਵਿੱਚ ਅਫਸਰਾਂ ਕੋਲ ਪਾਵਰ ਜ਼ਿਆਦਾ ਰੱਖ ਲਈ, ਲੋਕਾਂ ਦੇ ਮੁਤਾਬਕ ਨਹੀਂ ਹੈ।
ਲੋਕਾਂ ਦੇ ਮੁਤਾਬਕ ਨਹੀਂ ਹੋਏ।
ਜਿੱਥੋਂ ਲੋਕਾਂ ਨੂੰ ਰਿਲੀਫ ਮਿਲਣਾ ਚਾਹੀਦਾ ਸੀ, ਉਹ ਰਿਲੀਫ ਨਹੀਂ ਮਿਲਿਆ, ਇਹ ਹੈ।
ਠੀਕ ਹੈ। ਤੇ ਹੁਣ ਜੋ ਬਿਊਰੋਕ੍ਰੇਸੀ ਹੈ ਵੀ ਹੈ, ਕਿਸ ਤਰੀਕੇ ਨਾਲ ਵੀ ਡਿਸਾਈਡ ਹੁੰਦਾ ਅੰਦਰ ਦੇ ਕਮਰਿਆਂ 'ਚ ਵੀ ਜਿਹਦਾ ਟੈਕਸ ਪਹਿਲਾਂ 1000 ਆ ਰਿਹਾ, ਹੁਣ 10,000 ਹੋ ਗਿਆ?
ਅਸਲ ਜਿਹੜੇ ਸੁਪਰੀਡੈਂਟ ਬੈਠੇ ਨਾ, ਸਲਾਹ ਦੇਣ ਵਾਲੇ ਮਾੜੇ ਨੇ।
ਸਲਾਹ ਦੇਣ ਵਾਲੇ ਮਾੜੇ ਆ।
ਅਸਲ ਗੱਲ ਹੈ, ਚਲੋ ਸਾਰੀਆਂ ਗੱਲਾਂ ਸੀਓਜ਼ ਨੂੰ ਵੀ ਨਹੀਂ ਪਤਾ ਹੁੰਦੀਆਂ, ਸਲਾਹ ਦੇਣ ਵਾਲੇ ਮਾੜੇ ਆ, ਮੈਂ ਤਾਂ ਇਹ ਕਹਿ ਸਕਦਾ।
ਠੀਕ ਹੈ। ਤੇ ਇਸ ਜੋ ਨੂਰਾ ਕੁਸ਼ਤੀ ਕਹਿ ਲਈਏ ਬਿਊਰੋਕ੍ਰੇਸੀ ਦੀ, ਪਿਸ ਤਾਂ ਆਮ ਲੋਕ ਰਹੇ ਨੇ।
ਹਾਂ, ਕੋਈ ਸ਼ੱਕ ਨਹੀਂ ਉਹਦੇ 'ਚ।
ਇਹਦਾ ਹੱਲ ਕੋਈ?
ਹੱਲ ਇਹ ਹੈ, ਵੇਖੋ ਇਲੈਕਸ਼ਨ ਹੱਲ ਇਹਦਾ। ਤੁਹਾਡੇ ਲੋਕਾਂ ਦੇ ਰਿਪਰੈਜ਼ੈਂਟੇਟਿਵ ਉੱਥੇ ਹੋਣੇ ਬਹੁਤ ਜ਼ਰੂਰੀ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਤੇ ਇਹਦੇ ਫਿਰ ਕੀ ਨਿਚੋੜ ਨਿਕਲੇਗਾ ਅਗਰ ਇਨ ਫਿਊਚਰ ਇਲੈਕਸ਼ਨ ਹੋਰ ਲੰਬੇ ਜਾਂਦੇ ਰਹਿੰਦੇ ਨੇ?
ਅਸੀਂ ਸੋਚ ਰਹੇ ਹਾਂ, ਪਿੱਛੇ ਜਿਹੇ ਅਸੀਂ ਸੀਨੀਅਰਸ ਜਿਹੜੇ ਸਾਡੇ ਕਈ MC ਹੈਗੇ, ਉਹਨਾਂ ਨਾਲ ਸਲਾਹ ਵੀ ਕੀਤੀ ਹੈ।
ਠੀਕ ਹੈ।
ਲੋਕਾਂ ਖਾਤੇ ਸਾਨੂੰ ਜਾਂ ਹਾਈ ਕੋਰਟ ਜਾ ਕੇ PL ਵੀ ਪਾਣੀ ਪਈ ਤਾਂ ਪਾਵਾਂਗੇ।
ਮਗਰ ਵੀ ਉਹਨਾਂ ਚਿਰ ਵੀ ਕਦੋਂ ਤੱਕ ਹੋ ਜਾਏਗਾ ਪ੍ਰੋਸੀਜਰ ਇਲੈਕਸ਼ਨ ਦਾ, ਕਦੋਂ ਤੱਕ ਇਹ ਸਾਰਾ ਕੁਝ ਹੁੰਦਾ ਉਹਨਾਂ ਚਿਰ?
ਸਾਨੂੰ ਨਾ ਇੱਕ ਹਫ਼ਤਾ ਹੀ ਹੋਇਆ ਸਲਾਹ ਗੱਲਬਾਤ ਕੀਤੇ ਨੂੰ, ਕਰਕੇ ਅਸੀਂ ਸਲਾਹ ਲੈ ਕੇ ਫਿਰ ਹਾਈ ਕੋਰਟ ਦੇਖਦੇ ਹਾਂ, ਉੱਥੇ ਪਾਵਾਂਗੇ।
ਠੀਕ ਹੈ।
ਚਲੋ, ਇਹ ਤਾਂ ਗੱਲ ਹੋ ਰਹੀ। ਇੱਕ ਬਾਬੂ ਜੀ ਹੋਰ ਗੱਲ ਦੇਖਣਾ, ਤੁਸੀਂ ਨਾ ਗੱਲ ਕਰਦੇ ਹੁੰਦੇ ਹੋ ਵੀ ਹੁਣ ਵੀ ਤੁਸੀਂ ਗੱਲ ਸੁਣਾਈ ਕਿ ਜੋ ਲਾਅ ਨੇ ਬ੍ਰਿਟਿਸ਼ਰਸ ਦੇ ਟਾਈਮ ਤੇ ਨੇ, ਮਗਰ ਜੋ ਸਕੇਵਿੰਜਿੰਗ ਹੈ, ਕੂੜਾ ਚੱਕਣ ਦਾ ਸਿਸਟਮ ਹੈ, ਉਹ ਵੀ ਜੋ ਕਹਿ ਲਈਏ ਅੰਗਰੇਜ਼ਾਂ ਦਾ ਟਾਈਮ ਦਾ ਚੱਲਿਆ ਗਿਆ, ਜਦੋਂ ਕਿ ਦੁਨੀਆ ਕਿੱਥੇ ਦੀ ਕਿੱਥੇ ਪਹੁੰਚ ਗਈ, ਇੰਨੀ ਮਾਡਰਨ ਹੋ ਗਈ ਹੈ, ਹਜੇ ਵੀ ਉਹ ਜੋ ਕੂੜਾ ਚੱਕਣ ਦਾ ਕੰਮ ਹੈ ਉਹ ਹੱਥਾਂ ਨਾਲ ਹੀ ਹੁੰਦਾ।
ਦੇਖੋ, ਵੈਸੇ ਤਾਂ ਕਾਫੀ ਇਹ ਸੇਫਟੀ ਯੂਜ਼ ਕਰ ਰਹੇ ਨੇ, ਜਿਵੇਂ ਗਲਵਜ਼ ਲੈ ਲਓ ਜਾਂ ਕੁਝ ਹੋਰ ਵੀ ਜੋ ਪੋਲੀਥੀਨਸ ਯੂਜ਼ ਕਰ ਰਹੇ ਆ, ਪਰ ਹਜੇ ਵੀ ਚਲੋ ਕੁਝ ਇਕਵਿਪਮੈਂਟਸ ਤਾਂ ਲਿੱਤੇ ਆ ਕੰਟੋਨਮੈਂਟ ਨੇ, ਸਾਡੇ ਟਾਈਮ ਵੀ ਲਿੱਤੇ ਸੀ, ਹੁਣ ਵੀ ਹੋਰ ਹੈ ਕਿ ਹੋਰ ਜਿਵੇਂ ਜਿਵੇਂ ਕੋਈ ਨਾ ਕੋਈ ਨਵੀਂ ਚੀਜ਼ ਆਉਂਦੀ ਰਹੇਗੀ ਤਾਂ ਅਪਡੇਟ ਹੁੰਦਾ ਰਹੇਗਾ। ਇਹ ਰੂਟੀਨ ਦੇ ਕੰਮ ਨੇ, ਹੋ ਜਾਣਗੇ।
ਮਗਰ ਉਸ ਲੈਵਲ ਤੱਕ ਨਹੀਂ ਹਜੇ ਹੋ ਪਾਇਆ।
ਉਸ
ਇੱਕ ਬਾਬੂ ਜੀ ਹੋਰ ਦੇਖਣੇ ਅਸੀਂ ਨਾ ਕੈਂਟ ਬੋਰਡ ਦੀ ਗੱਲ ਪਹਿਲਾਂ ਚਲਾਵਾਂਗੇ। ਕੈਂਟ ਬੋਰਡ 'ਚ ਪਹਿਲਾਂ ਜੋ ਸੀ ਲੋਕ ਵਰਕਰ ਕੰਮ ਕਰਦੇ ਸੀ, ਸਫਾਈ ਕਰਮਚਾਰੀ, ਜਿੱਥੇ ਮੇਨਲੀ ਐਸਸੀ ਭਾਈਚਾਰਾ ਰਿਕਰੂਟ ਹੁੰਦਾ, ਉਹਦੇ 'ਚ ਸਨ ਲਾਇਨ ਦੀ ਨਿਗਾਹ ਨਾਲ ਆਪਾਂ ਦੇਖੀਏ, ਉਹਨੂੰ ਕੰਟਰੈਕਟ ਬੇਸ ਤੇ ਕੀਤਾ ਜਾ ਰਿਹਾ ਹੈ, ਜਿੱਥੇ ਇੱਕ ਬੰਦੇ ਨੂੰ ਤਨਖਾਹ 25 ਤੋਂ 30 ਹਜ਼ਾਰ ਮਿਲਣੀ ਸੀ, ਉਹ 12,000 13,000 ਤੇ ਸੀਮਿਤ ਰਹਿ ਰਹੀ ਹੈ। ਕਿਸ ਤਰੀਕੇ ਨਾਲ ਦੇਖ ਰਹੇ ਹੋ?
ਅਸਲ ਹਨੀ ਜੀ, ਹਰ ਮਹੀਨੇ ਮੁਲਾਜ਼ਮ, ਤੁਹਾਡੀ ਕੋਈ ਗੱਲ ਸ਼ੱਕ ਨਹੀਂ ਇਹਦੇ 'ਚ ਕਿ ਹਰੇਕ ਮਹੀਨੇ ਪੋਸਟਾਂ ਖਾਲੀ ਹੋ ਰਹੀਆਂ ਨੇ।
ਠੀਕ ਹੈ।
ਔਰ ਖਾਸ ਤੌਰ ਤੇ ਐਸਸੀ ਭਾਈਚਾਰੇ ਦਾ ਜਿਹੜਾ ਨੁਕਸਾਨ ਬਹੁਤ ਵੱਡਾ ਹੋ ਰਿਹਾ, ਕਿਉਂਕਿ ਉਹਨਾਂ ਦੇ ਹੱਕ ਮਾਰੇ ਜਾ ਰਹੇ ਆ।
ਬਿਲਕੁਲ।
ਉਹਨਾਂ ਦੀ ਗੱਲ ਹੋਣੀ ਚਾਹੀਦੀ, ਉਹਨਾਂ ਦੀਆਂ ਪੋਸਟਾਂ ਨੇ, ਉਹਨਾਂ ਨੂੰ ਪੋਸਟਾਂ ਫਿਲ ਕਰਨੀਆਂ ਚਾਹੀਦੀਆਂ ਗਵਰਨਮੈਂਟ ਨੂੰ।
ਇਹ ਪੋਸਟਾਂ ਨਾ ਫਿਲ ਕਰਕੇ ਕੰਟਰੈਕਟ ਬੇਸ ਤੇ ਕਰ ਦਿੰਦੇ ਨੇ?
ਕੰਟਰੈਕਟ ਬੇਸ ਤੇ ਕਰ ਰਹੇ ਨੇ ਕਿ ਜੇ ਪੱਕੇ ਮੁਲਾਜ਼ਮ ਕਰਾਂਗੇ ਤਾਂ ਸਾਨੂੰ ਇੰਨੇ ਪੈਸੇ ਦੇਣੇ ਪੈਣੇ ਆ।
ਠੀਕ ਹੈ।
ਜੋ ਬਣਦਾ ਪੱਕੇ ਮੁਲਾਜ਼ਮਾਂ ਦਾ। ਠੀਕ ਹੈ, ਅੱਜ ਸਾਡਾ ਸਰ ਰਿਹਾ 10,000 'ਚ, 11,000 'ਚ। ਉਹ ਵੀ ਮੈਂ ਵਧਾ ਕੇ ਗਿਆ ਸੀ ਜੀ, ਜਦੋਂ ਮੈਂ ਵਾਈਸ ਪ੍ਰੈਜ਼ੀਡੈਂਟ ਸੀ ਉਦੋਂ ਵਧਾਏ ਸੀ ਅਸੀਂ ਇਹਨਾਂ ਦੀਆਂ ਤਨਖਾਹਾਂ ਮੁਲਾਜ਼ਮਾਂ ਦੀਆਂ।
ਇਹ ਬਜਟ ਕੈਂਟ ਬੋਰਡ ਦਾ ਕਿਸ ਤਰੀਕੇ ਨਾਲ ਐਲੋਕੇਟ ਹੁੰਦਾ ਸੈਂਟਰ ਵੱਲੋਂ?
ਮਿਨਿਸਟਰੀ ਆਫ ਡਿਫੈਂਸ ਵੱਲੋਂ ਆਉਂਦਾ ਹੀ ਸਾਰਾ ਕੁਝ ਹੀ, ਫੰਡਸ ਵੀ ਉੱਥੋਂ ਹੀ ਆਉਂਦੇ ਨੇ। ਭੇਜਦੇ ਤਾਂ ਕਾਫੀ ਨੇ, ਪਰ ਕੱਟ ਲਾ ਦਿੰਦੇ ਨੇ ਉਹ।
ਕੱਟ ਲਾ ਦਿੰਦੇ।
ਜਿੰਨੀ ਇਹਨਾਂ ਦੀ ਡਿਮਾਂਡ ਹੁੰਦੀ ਹੈ, ਓਨੇ ਪੈਸੇ ਨਹੀਂ ਭੇਜਦੇ ਉਹ।
ਓਨੇ ਭੇਜਦੇ ਨਹੀਂ।
ਨਹੀਂ।
ਜਿੰਨੇ ਵੀ ਲਿਖ ਕੇ ਭੇਜਦੇ, ਸਾਨੂੰ ਇੰਨੇ ਚਾਹੀਦੇ ਨੇ ਕੈਂਟ ਬੋਰਡ ਨੂੰ ਚਲਾਉਣ ਲਈ, ਓਨੇ
ਡਿਵੈਲਪਮੈਂਟ ਵੀ ਰੁਕੀ ਹੋਈ ਹੈ ਫਿਰੋਜ਼ਪੁਰ ਦੀ, ਕੈਂਟ ਦੀ ਸਾਡੀ ਡਿਵੈਲਪਮੈਂਟ ਵੀ ਨਹੀਂ ਹੋ ਰਹੀ, ਕਈ ਟਾਈਮ ਹੋ ਗਿਆ, ਕਾਫੀ ਟਾਈਮ ਹੋ ਗਿਆ।
ਓਨੇ ਆਉਂਦੇ ਨਹੀਂ ਹੈ।
ਹਾਂ।
ਵੀ ਜੋ ਉੱਥੋਂ ਜੇ ਪੱਕੇ ਵੀ ਆਪ ਕਰ ਸਕਦੇ ਨੇ ਜਾਂ ਉਹ ਵੀ ਹੀ ਉੱਪਰੋਂ ਪਰਮਿਸ਼ਨ ਲੈਣੀ ਪਏਗੀ?
ਸੈਂਟਰ ਤੋਂ ਸੈਂਕਸ਼ਨ ਆਉਂਦੀਆਂ। ਪਿੱਛੇ ਆਏ ਸੀ, 20 ਪੋਸਟਾਂ ਆਈਆਂ ਸੀ, ਉਹੀ ਨਹੀਂ ਅਜੇ ਤੱਕ ਭਰ ਸਕੇ ਜੀ।
ਉਹ ਹੀ ਨਹੀਂ ਭਰ ਸਕੇ?
ਨਾ।
ਇੱਕ
ਬੜਾ ਲੰਬਾ ਸਮਾਂ ਹੋ ਗਿਆ ਉਸ ਚੀਜ਼ ਨੂੰ ਵੀ।
ਢਿੱਲ ਕਿੰਦੀ ਸਮਝ?
ਅੱਜ 20 ਨਹੀਂ, ਅੱਜ ਤਾਂ ਪਤਾ ਨਹੀਂ ਮੇਰੇ ਹਿਸਾਬ ਨਾਲ ਸੌਵਾਂ ਦੇ ਹਿਸਾਬ ਨਾਲ ਖਾਲੀ ਹੋਣਗੀਆਂ ਪੋਸਟਾਂ।
ਅੱਛਾ।
ਢਿੱਲ ਕਿਸ ਚੀਜ਼ ਦੀ ਸਮਝ ਨਹੀਂ?
ਉਹ ਸਰਕਾਰ ਦਾ ਧਿਆਨ ਹੀ ਨਹੀਂ ਹੈਗਾ ਕੰਟੋਨਮੈਂਟਸ 'ਚ। ਮੈਂ ਨਾ ਹਨੀ ਜੀ ਤੁਹਾਨੂੰ ਦੱਸਦਾ, ਸਾਨੂੰ ਜਦੋਂ ਕਾਂਗਰਸ ਸੀ, ਜਦੋਂ ਲਾਜ਼ ਬਣੇ ਸੀ, ਉਦੋਂ ਸੈਂਟਰ 'ਚ ਕਾਂਗਰਸ ਗਵਰਨਮੈਂਟ ਸੀ। ਉਹਨਾਂ ਨੇ ਹੋਰ ਮਤਲਬ ਟਾਈਟ ਕਰਤੇ ਲਾਜ਼। ਸਾਨੂੰ ਉਮੀਦ ਸੀ ਕਿ ਸੈਂਟਰ ਗਵਰਨਮੈਂਟ ਚੇਂਜ ਹੋਏਗੀ, ਸ਼ਾਇਦ ਲੋਕਾਂ ਦੀ ਸੁਣਵਾਈ ਹੋਵੇ।
ਤੁਹਾਡੀ ਸਾਂਝ ਵੀ ਸੀ ਉਦੋਂ?
ਸਾਂਝ ਵੀ ਸੀ, ਉਮੀਦ ਵੀ ਬਹੁਤ ਸੀ ਕਿ ਯਾਰ ਗਵਰਨਮੈਂਟ ਚੇਂਜ ਹੋਏਗੀ, ਜਾਂ ਅੰਗਰੇਜ਼ਾਂ ਦੇ ਇੰਨੇ ਸਖਤ ਸੀ ਕਾਨੂੰਨ ਤੇ 2006 ਚ ਆ ਕੇ ਹੋਰ ਸਖਤ ਹੋ ਗਏ, ਲੋਕਾਂ ਦੀ ਸੁਣਵਾਈ ਘਟ ਗਈ।
ਚੂੜੀ ਟਾਈਟ ਹੋ ਗਈ।
ਚੂੜੀ ਟਾਈਟ ਹੋ ਗਈ, ਕਿਉਂਕਿ ਅੱਗੇ ਕੀ ਹੁੰਦਾ ਸੀ, ਜਿਹੜੇ ਹਾਊਸ ਟੈਕਸ ਵਾਲੀ ਪਾਵਰ ਕੰਟੋਨਮੈਂਟ ਕੋਲ ਹੁੰਦੀ ਸੀ, ਬੋਰਡ ਕੋਲ ਹੁੰਦੀ ਸੀ। ਬੋਰਡ ਹੁੰਦਾ ਸਾਡਾ।
ਕਿਸ ਏਰੀਆ ਹਿਸਾਬ ਨਾਲ ਕਿੰਨਾ ਟੈਕਸ
ਅੱਜ ਇੱਕ ਅਫਸਰ ਕੋਲ ਰਹਿ ਗਈ ਹੈ। ਉਹ ਅਫਸਰਾਂ ਦੇ ਹੱਥ ਮਜ਼ਬੂਤ ਹੋ ਗਏ ਨਾ, ਲੋਕਾਂ ਦੀ ਸੁਣਵਾਈ ਨਹੀਂ ਰਹਿ ਗਈ ਉੱਥੇ।
ਠੀਕ ਹੈ।
ਅੱਜ ਅਸਲ ਸਾਨੂੰ ਬਹੁਤ ਜ਼ਿਆਦਾ ਵੱਡੀ ਸੈਂਟਰ ਸਰਕਾਰ ਤੋਂ ਉਮੀਦ ਸੀ, ਬੀਜੇਪੀ ਤੋਂ, ਪਰ ਉਹ ਖਰੇ ਨਹੀਂ ਉਤਰੇ। ਅੱਜ ਮੇਰੇ ਹਿਸਾਬ ਨਾਲ ਉਹ ਤੁਸੀਂ ਲਾ ਲਓ 2014 ਤੋਂ 11 ਸਾਲ ਹੋ ਗਏ ਬੀਜੇਪੀ ਨੂੰ ਸੈਂਟਰ 'ਚ ਆਏ।
ਹਾਂਜੀ ਹਾਂਜੀ
ਪਰ ਸੁਣਵਾਈ ਨਹੀਂ। ਥੋੜਾ ਜਿਹਾ ਨਾ ਮੈਂ ਦੱਸਣਾ ਚਾਹੁੰਦਾ, ਇੱਕ ਮੰਤਰੀ ਸੀ ਇਹਨਾਂ ਦੇ, ਗੋਆ ਦੇ ਸੀਐਮ ਵੀ ਰਹੇ, ਮਨੋਹਰ ਪਰੀਕਰ ਸਾਹਿਬ।
ਮਨੋਹਰ ਪਰੀਕਰ ਸਰ ਰਹੇ।
ਉਹਨਾਂ ਨੇ ਥੋੜੀ ਜਿਹੀ ਹਿਲਜੁਲ ਕੀਤੀ ਸੀ।
ਠੀਕ ਹੈ।
ਕਾਫੀ ਫਾਸਟ। ਉਦੋਂ ਮੈਂ ਦਿੱਲੀ ਵੀ ਉਹਨਾਂ ਨੂੰ ਵੀ ਮਿਲਿਆ ਸੀ।
ਤੇ ਵੀ ਫਿਰ ਉਹ ਉੱਥੇ ਕੀ ਗੱਲ ਹੋਈ ਤੁਹਾਡੀ ਵੀ?
ਅਸੀਂ ਕਿਹਾ ਜੀ ਸਾਨੂੰ ਆਹ ਦਿੱਕਤਾਂ ਫੇਸ ਆ ਰਹੀਆਂ। ਕਹਿੰਦੇ ਕੋਈ ਨਹੀਂ, ਉਹਨਾਂ ਨੇ ਕਿਹਾ ਸੀ ਅਸੀਂ ਬਹੁਤ ਜਲਦੀ ਹੱਲ ਕਰਨ ਜਾ ਰਹੇ ਹਾਂ।
ਆਸ਼ਵਾਸਨ ਦਵਾਇਆ।
ਆਸ਼ਵਾਸਨ ਦਵਾਇਆ ਸੀ ਉਹਨਾਂ ਨੇ। ਔਰ ਨੋ ਡਾਊਟ ਜਿਵੇਂ ਪਤਾ ਲੱਗਦਾ, ਜਿਵੇਂ ਲਿੰਕਸ ਹੁੰਦੇ ਆ, ਉਹਨਾਂ ਨੇ ਕਈ ਅਫਸਰਾਂ ਨਾਲ ਗੱਲਾਂ ਵੀ ਹੋਈਆਂ ਮੇਰੀਆਂ, ਉਹਨਾਂ ਨੇ ਵੀ ਦੱਸਿਆ।
ਹਿਲਜੁਲ ਹੋਈ।
ਹਿਲਜੁਲ ਹੋਈ ਹੈ, ਹੋ ਸਕਦਾ ਜਲਦੀ ਹੋਵੇ, ਪਰ ਉਹ ਸਡਨਲੀ ਉਹਨਾਂ ਨੂੰ ਫਿਰ ਵਾਪਸ ਗੋਆ ਭੇਜ ਦਿੱਤਾ ਗਿਆ ਤੇ ਉਹ ਛਾਉਣੀ ਵਾਲਿਆਂ ਦੀ ਕਿਸਮਤ ਫਿਰ ਉਵੇਂ ਦੀ ਉਵੇਂ ਰਹਿ ਗਈ।
ਇਹ ਬੜਾ ਮਾੜਾ ਕੰਮ ਹੈ। ਹਾਂ। ਤੇ ਵੀ ਇੱਕ ਹੋਰ ਮੈਂ ਗੱਲ ਪੁੱਛ, ਜਿਹੜੇ ਫੰਡਸ ਆਉਂਦੇ ਨੇ ਸੈਂਟਰ ਤੋਂ, ਇਹ ਐਲੋਕੇਟ, ਜਿਵੇਂ ਹੁਣ ਤੁਸੀਂ ਕੋਈ ਪ੍ਰੋਜੈਕਟਸ ਲੈ ਕੇ ਆ ਗਏ ਵੀ ਇੱਥੇ ਆ ਪਾਰਕ ਬਣਨਾ ਚਾਹੀਦਾ, ਜਿਮ ਬਣਨੀ ਚਾਹੀਦੀ ਹੈ ਜਾਂ ਕੁਝ ਵੀ ਹੈ ਵਟਐਵਰ, ਉਹ ਤੁਹਾਡੀ ਮਰਜ਼ੀ ਨਾਲ ਹੁੰਦਾ ਹੈ ਜਾਂ ਫਿਰ ਤਾਲਮੇਲ ਨਾਲ ਬਣਾ ਕੇ ਚੱਲਦਾ?
ਨਹੀਂ, ਅਸੀਂ ਸੀਈਓਜ਼ ਨਾਲ ਤਾਲਮੇਲ ਚੱਲਦਾ ਬੋਰਡ ਦਾ। ਫਿਰ ਦੇਖ ਲਈਦਾ ਕਿਸ ਕਿਸ ਚੀਜ਼ ਦੀ ਲੋੜ ਹੈ। ਈਵਨ ਜਿਹੜੇ ਪੈਸਾ ਆਉਂਦਾ, ਉਹ ਅਲੱਗ-ਅਲੱਗ ਡਿਵੀਜ਼ਨਸ ਲਈ ਆਉਂਦਾ।
ਠੀਕ ਹੈ।
ਸਪੋਰਟਸ ਲਈ ਤੁਸੀਂ ਕਿੰਨਾ ਕਰਨਾ ਹੈ, ਸਫਾਈ ਲਈ ਕਿੰਨਾ ਯੂਜ਼ ਕਰਨਾ ਹੈ।
ਉਹ ਤੋਂ ਸਾਰਾ ਲਿਖਿਆ ਹੀ ਹੁੰਦਾ।
ਹਾਂ, ਲਿਖਿਆ ਹੁੰਦਾ। ਉਹਨੂੰ ਫਿਰ ਉਸ ਹਿਸਾਬ ਨਾਲ ਅਸੀਂ ਡਿਵਾਈਡ ਕਰਦੇ ਹਾਂ। ਹਰ ਐਮਸੀ ਦੀ ਆਪਦੀ ਆਪਦੀ ਦੱਸਣੀ ਹੁੰਦੀ ਉਹਨਾਂ ਨੇ ਕਿ ਸਾਡੇ ਆਹ ਦਿੱਕਤ ਆ। ਮੈਂ ਜਿਵੇਂ ਹੁਣ ਆਪਣੇ ਜਿਮ ਬਣਵਾਇਆ ਸੀ, ਚੇਤਨ ਹਾਲ ਬਣਵਾਇਆ ਲੋਕਾਂ ਦੀ ਵੈਲਫੇਅਰ ਲਈ। ਕਾਫੀ ਅੱਛੇ ਮਤਲਬ ਉਦੋਂ ਕੰਮ ਕੀਤੇ, ਮਤਲਬ ਸਾਡਾ ਜਿਮ ਬਹੁਤ ਵਧੀਆ ਬਣਿਆ ਉਸ ਟਾਈਮ।
ਠੀਕ ਹੈ। ਕਰਪਸ਼ਨ ਕਿਸ ਹੱਦ ਤੱਕ ਹੈ, ਜੇ ਕੈਂਟ ਬੋਰਡ ਤੁਸੀਂ ਦੇਖੀ ਹੋਵੇ, ਜੇ ਦੱਸ ਸਕਦੇ ਹੋ?
ਕੋਈ ਇੰਨੀ ਮੈਸਿਵ ਨਹੀਂ ਕਹਿ ਸਕਦੇ ਉਹਨੂੰ।
ਠੀਕ ਹੈ।
ਕਿਉਂਕਿ ਸਾਰਾ ਸਕਰੂਟਨਿੰਗ ਹੈ, ਇੱਕ ਇੱਕ ਚੀਜ਼ ਹਰੇਕ ਅਲੱਗ-ਅਲੱਗ ਡਿਵੀਜ਼ਨ ਦੇ ਹੱਥੋਂ ਨਿਕਲ ਕੇ ਜਾਣੀ, ਜਾਂ ਉਹਨੂੰ ਕਹਿ ਦਈਏ, ਵੇਖੋ ਥੋੜੀ ਬਹੁਤੀ ਹਰ ਜਗ੍ਹਾ।
ਹਰ ਜਗ੍ਹਾ।
ਉਹਨੂੰ ਆਪਾਂ ਮਨਾਹੀ ਨਹੀਂ ਕਰ ਸਕਦੇ।
ਨਾ ਕਰੀਏ ਤਾਂ ਝੂਠ ਹੋ ਜਾਏਗਾ।
ਹਾਂ, ਠੀਕ ਹੈ, ਪਰ ਉਹ ਮੈਸਿਵ ਨਹੀਂ ਹੈ ਕਿ ਲੋਕਾਂ ਤੋਂ ਧੌਣ ਤੇ ਗੋਡਾ ਰੱਖ ਕੇ ਜਾਂ ਆਪਾਂ ਕਹਿ ਦਈਏ ਪੰਜਾਬੀ ਹੈ ਨਾ, ਉਹ ਕੰਮ ਨਹੀਂ ਹੈਗਾ ਬੋਰਡ 'ਚ।
ਨਹੀਂ ਝੂਠ। ਉਹ ਕੰਮ ਨਹੀਂ ਹੈ। ਠੀਕ ਹੈ।
ਹੋਰ ਤੁਸੀਂ ਗੈਟ ਟੂਗੇਦਰ ਵੀ ਹੁੰਦੇ ਹੋਏਗੇ, ਆਫੀਸਰ ਦੀਆਂ ਕੋਈ ਖਾਸ ਗੱਲਾਂ, ਉਹਨਾਂ ਦਾ ਰਹਿਣ ਸਹਿਣ ਕਿਵੇਂ ਦਾ ਹੁੰਦਾ ਹੈ ਜਾਂ ਕਾਫੀ ਡਿਸਪਲਿਨ ਹੁੰਦੇ, ਸਟ੍ਰਿਕਟ?
ਨਹੀਂ, ਵਧੀਆ। ਸੀਓਜ਼ ਹਮੇਸ਼ਾ ਸਿਵਲੀਅਨਸ ਨਾਲ ਬਣਾ ਕੇ ਚੱਲਦੇ, ਇਹ ਮੈਂਬਰਸ ਨਾਲ ਬਣ ਕੇ ਚੱਲਦੇ, ਕਿਉਂਕਿ ਗਿਵ ਐਂਡ ਟੇਕ ਹੁੰਦਾ ਹਰ ਜਗ੍ਹਾ ਹੀ। ਅਸੀਂ ਬਹੁਤ ਵਧੀਆ ਰਿਸਪੈਕਟ ਦਿੰਦੇ, ਉਹ ਵੀ ਸਾਨੂੰ ਰਿਸਪੈਕਟ ਪ੍ਰੋਪਰ ਅੱਛੀ ਦਿੰਦੇ ਨੇ। ਐ ਨਹੀਂ ਹੈ ਕਿ ਸਾਡੇ 'ਚ ਕੋਈ ਟਸਲ ਹੁੰਦੀ ਹੈ।
ਸ਼ਾਸਨ ਚਲਾਉਣਾ ਦਾ ਤਾਲਮੇਲ ਹੋਣਾ।
ਅੱਛੀ ਅੰਡਰਸਟੈਂਡਿੰਗ, ਕਿਉਂਕਿ ਵੇਖੋ, ਸਿਵਲ 'ਚ ਅਸੀਂ ਕੰਮ ਕਰਨਾ ਹੈ ਔਰ ਲੋਕਾਂ ਦੇ ਜਿਹੜੇ ਕੰਮ ਉਹ ਅਸੀਂ ਸੀਓਜ਼ ਨੂੰ ਦੱਸਣੇ ਹੁੰਦੇ ਆ, ਜਿਹੜੀ ਵੀ ਚੇਅਰ ਜੋ ਵੀ ਆਫੀਸਰ ਆਉਂਦਾ ਹੈ।
ਠੀਕ ਹੈ।
ਤੇ ਉਹਨਾਂ ਨੂੰ ਦੱਸਣਾ ਹੁੰਦਾ, ਉਹ ਕੰਮ ਕਰਦੇ ਆ। ਕੋਈ ਐ ਨਾ ਨਹੀਂ ਹੈਗੀ ਨਾ ਇੱਕ ਦੂਜੇ। ਮੈਂ ਤੁਹਾਨੂੰ ਦੱਸਿਆ, ਜਿੱਥੇ ਲੋਕਾਂ ਦੀ ਗੱਲ ਆ ਜਾਂਦੀ ਸੀ ਨਾ, ਉੱਥੇ ਅਸੀਂ ਪਾਰਟੀਬਾਜ਼ੀ ਤੋਂ ਸਾਈਡ ਤੇ ਹੋ ਜਾਂਦੇ ਸੀ।
ਪਾਰਟੀ ਸਾਈਡ।
ਅਸੀਂ ਲੋਕਾਂ ਦੀ ਹੀ ਗੱਲ ਕਰਦੇ ਸੀ ਉੱਥੇ, ਤੇ ਤਾਂ ਸਾਡੇ 'ਚ ਵੀ ਕੋਈ ਖਿੱਚੋਤਾਨ ਨਹੀਂ ਸੀ ਐਮਸੀਆਂ 'ਚ ਵੀ।